ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਪਾਠ ਪਹਿਲਾ ਮੇਰਾ ਹਿੰਦੁਸਤਾਨ ਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਦੇਖੋ, ਪਹਿਲਾ ਪ੍ਰਸ਼ਨ ਕੀ ਹੈ? ਅਸੀਂ ਹਿੰਦੁਸਤਾਨ ਦੀ ਮਿੱਟੀ ਨੂੰ ਸੀਸ ਕਿਉਂ ਨਵਾਉਂਦੇ ਹਾਂ? ਇਹਦਾ ਉੱਤਰ ਹੈ, ਸਿਆਣੇ ਕਹਿੰਦੇ ਹਨ ਕਿ ਆਪਣੇ ਦੇਸ਼ ਦੀ ਮਿੱਟੀ ਮਾਂ ਸਮਾਨ ਹੁੰਦੀ ਹੈ, ਇਸ ਕਰਕੇ ਅਸੀਂ ਇਸ ਨੂੰ ਸੀਸ ਨਵਾਉਂਦੇ ਹਾਂ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਦੋ। ਬੱਚੋ, ਸਾਨੂੰ ਕਿਸ ਪ੍ਰਕਾਰ ਦੀ ਕਮਾਈ ਕਰਨੀ ਚਾਹੀਦੀ ਹੈ? ਕਿਸ ਪ੍ਰਕਾਰ ਦੀ ਕਮਾਈ ਕਰਨੀ ਚਾਹੀਦੀ ਹੈ? ਉੱਤਰ ਹੈ, ਸਾਨੂੰ ਹੱਕ ਹਲਾਲ ਦੀ ਕਮਾਈ ਕਰਨੀ ਚਾਹੀਦੀ ਹੈ। ਠੀਕ ਹੈ ਬੱਚੋ, ਸਾਨੂੰ ਹੱਕ ਹਲਾਲ ਦੀ ਕਮਾਈ ਹੀ ਕਰਨੀ ਚਾਹੀਦੀ ਹੈ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਵਾਕ ਬਣਾਉਣੇ ਨੇ। ਪਰਦੇਸ, ਪਰਦੇਸ ਕੀ ਹੋਊਗਾ? ਬਹੁਤ ਸਾਰੇ ਪੰਜਾਬੀ ਲੋਕ ਪਰਦੇਸ ਵਿੱਚ ਰਹਿੰਦੇ ਹਨ। ਚਾਂਦੀ, ਮੇਰੇ ਹੱਥ ਵਿੱਚ ਚਾਂਦੀ ਦਾ ਕੜਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਅੱਗੇ ਹੈ ਵਿੱਦਿਆ, ਸਕੂਲ ਵਿੱਦਿਆ ਦਾ ਮੰਦਰ ਹੈ। ਬਾਗ, ਅਸੀਂ ਹਰ ਰੋਜ਼ ਬਾਗ ਵਿੱਚ ਜਾਂਦੇ ਹਾਂ। ਯੋਧੇ, ਭਾਰਤੀ ਯੋਧਿਆਂ ਨੇ ਜੰਗ ਵਿੱਚ ਦੁਸ਼ਮਣਾਂ ਦੇ ਦੰਦ ਖੱਟੇ ਕਰ ਦਿੱਤੇ। ਠੀਕ ਹੈ ਬੱਚੋ, ਅੱਗੇ ਦੇਖੋ। ਕਵਿਤਾ ਵਿੱਚ ਆਏ ਕੋਈ ਦਸ ਨਾਂਵ ਚੁਣੋ ਅਤੇ ਸੁੰਦਰ ਲਿਖਾਈ ਵਿੱਚ ਲਿਖੋ। ਸਭ ਤੋਂ ਪਹਿਲਾਂ ਦੇਖੋ, ਨਾਂ ਕੀ ਹੁੰਦਾ ਬੇਟਾ ਬੱਚੋ? ਨਾਂ ਹੁੰਦਾ ਕਿਸੇ ਵੀ ਵਸਤੂ ਦਾ, ਸਥਾਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਜਿਹੜਾ ਨਾਮ ਹੁੰਦਾ, ਉਹਨੂੰ ਆਪਾਂ ਨਾਂ ਕਹਿੰਦੇ ਹਾਂ। ਠੀਕ ਹੈ, ਤੇ ਇਸ ਵਿੱਚ ਕਿਹੜੇ ਕਿਹੜੇ ਨਾਂ ਆਏ ਨੇ ਦੇਖੋ: ਹਿੰਦੁਸਤਾਨ, ਪਰਬਤ, ਦੇਸ, ਬਰਫਾਂ, ਚਸ਼ਮਿਆਂ, ਪਾਣੀ, ਮਿੱਟੀ, ਮੋਤਿਆਂ ਮੋਟਿਆਂ, ਦਾਣੇ ਤੇ ਲੋਕ। ਠੀਕ ਹੈ ਬੱਚੋ, ਉਰੇ ਤੱਤਾ ਆਊਗਾ, ਮੋਤੀਆਂ। ਠੀਕ ਹੈ, ਅੱਗੇ ਦੇਖੋ ਬੱਚੋ, ਸਤਰਾਂ ਪੂਰੀ ਕਰੋ। ਸਤਰਾਂ ਪੂਰੀ ਕਰਨੀ ਹੈ। ਇੱਕ ਬਾਗ ਵਿੱਚ ਅਸੀਂ ਹਾਂ ਉਗੇ ਬੂਟੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਜਿਵੇਂ ਸਰਾਂ ਦੇ। ਠੀਕ ਹੈ ਬੱਚੋ, ਦੂਜੀ ਦੇਖੋ। ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਇਸ ਦੀ ਸ਼ਾਨ ਵਧਾਈ, ਇਸ ਦੇ ਯੋਧਿਆਂ ਨੇ ਜੰਗ ਉੱਤੇ ਆਪਣੀ ਧਾਕ ਜਮਾਈ। ਠੀਕ ਹੈ ਬੱਚੋ, ਅੱਗੇ ਦੇਖੋ।
ਕਵਿਤਾ ਦੇ ਔਖੇ ਸ਼ਬਦਾਂ ਦੀ ਬੋਲ ਲਿਖਿਤ ਕਰਵਾਈ ਜਾਵੇ। ਤੁਹਾਡੇ ਟੀਚਰ, ਤੁਹਾਡੇ ਅਧਿਆਪਕ ਜਿਹੜੇ ਆਪਦੇ ਅਨੁਸਾਰ ਜਿਹੜੀ ਬੋਲ ਲਿਖਿਤ ਕਰਵਾਉਣਗੇ। ਫਿਰ ਵੀ ਮੈਂ ਕੁਝ ਸ਼ਬਦ ਲਿਖੇ ਨੇ ਜਿਹੜੇ ਇਸ ਪਾਠ 'ਚ ਕੁਝ ਔਖੇ ਸ਼ਬਦ ਨੇ। ਔਖੇ ਨਹੀਂ ਕਹਾਂਗੇ ਆਪਾਂ, ਔਖਾ ਸ਼ਬਦ ਨਹੀਂ ਵਰਤਣਾ। ਉਹ ਸ਼ਬਦ ਨੇ ਜਿਹੜੇ ਨਵੇਂ ਸ਼ਬਦ ਨੇ, ਤੁਸੀਂ ਕਦੇ ਸੁਣੇ ਨਹੀਂ, ਲਿਖੇ ਨਹੀਂ ਉਹ ਸ਼ਬਦ, ਠੀਕ ਹੈ? ਜਿਵੇਂ ਪਰਦੇਸ, ਬਰਫਾਂ, ਚਸ਼ਮਿਆਂ, ਮਿੱਟੀ, ਮੋਤਿਆਂ, ਮੁਟਿਆਰ, ਰਿਸ਼ੀ ਮੁਨੀਆਂ, ਗੁਰੂ ਪੀਰਾਂ, ਠੀਕ ਹੈ? ਅੱਗੇ ਦੇਖੋ ਬੱਚੋ, ਹੇਠਾਂ ਦਿੱਤੇ ਰਾਸ਼ਟਰੀ ਝੰਡੇ ਦੇ ਚਿੱਤਰ ਵਿੱਚ ਰੰਗ ਭਰੋ। ਸਭ ਤੋਂ ਪਹਿਲਾਂ ਆਪਣਾ ਰਾਸ਼ਟਰੀ ਝੰਡਾ ਕਿਹੜਾ ਹੈ? ਆਪਣਾ ਰਾਸ਼ਟਰੀ ਝੰਡਾ ਤਿਰੰਗਾ ਹੈ। ਇਹਦੇ ਵਿੱਚ ਆਪਾਂ ਰੰਗ ਭਰਨੇ ਹੈ। ਸਭ ਤੋਂ ਪਹਿਲਾਂ ਕਿਹੜਾ ਆਊਗਾ? ਕੇਸਰੀਆ ਰੰਗ, ਫਿਰ ਸਫੇਦ, ਫਿਰ ਹਰਾ ਰੰਗ, ਠੀਕ ਹੈ? ਤੇ ਆ ਜਿਹੜਾ ਹੈ ਅਸ਼ੋਕ ਚੱਕਰ, ਇਸ 'ਚ ਨੀਲੇ ਰੰਗ, ਠੀਕ ਹੈ? ਅੱਗੇ ਦੇਖੋ ਬੱਚੋ, ਅਰਜੀ ਹੈ। ਆਪਣੇ ਸਕੂਲ ਦੇ ਮੁੱਖ ਅਧਿਆਪਕ ਜਾਂ ਫਿਰ ਅਧਿਆਪਿਕਾ ਨੂੰ ਬਿਮਾਰੀ ਦੀ ਛੁੱਟੀ ਲਈ ਅਰਜੀ ਲਿਖੋ। ਬਿਮਾਰੀ ਦੀ ਛੁੱਟੀ ਲਈ ਅਰਜੀ ਲਿਖਣੀ ਹੈ। ਸਭ ਤੋਂ ਪਹਿਲਾਂ ਸੇਵਾ ਵਿਖੇ ਆਊਗਾ। ਸੇਵਾ ਵਿਖੇ ਮੁੱਖ ਅਧਿਆਪਕ ਅਧਿਆਪਕ ਜਾਂ ਅਧਿਆਪਿਕਾ। ਜੇ ਤੁਹਾਡਾ ਜਿਹੜਾ ਮੁੱਖ ਅਧਿਆਪਕ ਹੈ, ਯਾਨੀ ਕਿ ਟੀਚਰ ਜਿਹੜਾ ਉਹ ਜੈਂਟਸ ਹੈ ਜਾਂ ਮੇਲ ਹੈ, ਤਾਂ ਅਧਿਆਪਕ ਆਊਗਾ। ਜੇ ਉਹ ਫੀਮੇਲ ਹੈ ਤਾਂ ਅਧਿਆਪਕਾ ਆਊਗਾ, ਠੀਕ ਹੈ ਬੱਚੋ? ਸਰਕਾਰੀ ਪ੍ਰਾਇਮਰੀ ਸਕੂਲ, ਸ਼ਹਿਰ ਜਾਂ ਪਿੰਡ ਜੋ ਵੀ ਹੈ, ਉਹਦਾ ਨਾਮ। ਵਿਸ਼ਾ ਕੀ ਹੈ? ਵਿਸ਼ਾ ਹੈ ਬਿਮਾਰੀ ਦੀ ਛੁੱਟੀ ਲੈਣ ਸੰਬੰਧੀ। ਸ਼੍ਰੀਮਾਨ ਜਾਂ ਫਿਰ ਸ਼੍ਰੀਮਤੀ ਜੀ, ਜੇ ਮੇਲ ਟੀਚਰ ਹੈ, ਸਰ ਹੈ ਤਾਂ ਸ਼੍ਰੀਮਾਨ, ਜੇ ਮੈਡਮ ਹੈ ਤਾਂ ਸ਼੍ਰੀਮਤੀ ਜੀ, ਠੀਕ ਹੈ? ਬੇਨਤੀ ਹੈ ਕਿ ਮੈਨੂੰ ਕੱਲ੍ਹ ਸਕੂਲ ਤੋਂ ਘਰ ਜਾਣ ਸਮੇਂ ਹੀ ਤੇਜ਼ ਬੁਖਾਰ ਹੋ ਗਿਆ ਸੀ। ਸ਼ਾਮ ਨੂੰ ਮੇਰੇ ਮਾਤਾ ਜੀ ਨੇ ਮੈਨੂੰ ਡਾਕਟਰ ਤੋਂ ਦਵਾਈ ਲੈ ਦਿੱਤੀ ਸੀ, ਪਰ ਅੱਜ ਵੀ ਮੈਨੂੰ ਥੋੜ੍ਹਾ ਬੁਖਾਰ ਹੈ। ਇਸ ਲਈ ਮੈਂ ਅੱਜ ਸਕੂਲ ਹਾਜ਼ਰ ਨਹੀਂ ਹੋ ਸਕਦਾ ਜਾਂ ਸਕਦੀ। ਕਿਰਪਾ ਕਰਕੇ ਮੈਨੂੰ ਅੱਜ ਮਿਤੀ, ਜਿਹੜੀ ਮਿਤੀ ਨੂੰ ਛੁੱਟੀ ਚਾਹੀਦੀ ਉਹ ਮਿਤੀ ਅਤੇ ਉਰੇ ਮਹੀਨਾ ਵੀ, ਜੋ ਜਿਹੜੇ ਮਹੀਨੇ ਤੁਸੀਂ ਛੁੱਟੀ ਲੈਣੀ ਹੈ। ਅਪ੍ਰੈਲ ਕੋਈ ਜ਼ਰੂਰੀ ਨਹੀਂ, ਜਿਹੜੇ ਮਹੀਨੇ ਤੁਸੀਂ ਛੁੱਟੀ ਲੈਣੀ ਹੈ ਅਤੇ ਕਿਹੜੇ ਸੰਨ, ਕਿਹੜੇ ਸਾਲ ਤੁਸੀਂ ਛੁੱਟੀ ਲੈਣੀ ਹੈ, ਦੀ ਛੁੱਟੀ ਦਿੱਤੀ ਜਾਵੇ, ਠੀਕ ਹੈ ਬੱਚੋ? ਫਿਰ ਧੰਨਵਾਦ ਸਹਿਤ। ਅੱਗੇ ਆਪ ਜੀ ਦਾ ਜਾਂ ਆਪ ਜੀ ਦੀ ਆਗਿਆਕਾਰੀ। ਉਰੇ ਤੁਹਾਡਾ ਨਾਮ ਆਊਗਾ, ਨਾਮ ਆਊਗਾ, ਠੀਕ ਹੈ? ਉਰੇ ਤੁਹਾਡਾ ਰੋਲ ਨੰਬਰ ਆਊਗਾ ਕਲਾਸ ਦਾ ਅਤੇ ਸ਼੍ਰੇਣੀ ਪੰਜਵੀਂ, ਠੀਕ ਹੈ? ਜੇ ਚੌਥੀ ਕਲਾਸ ਦੇ ਬੱਚੇ ਦੇਖ ਰਹੇ ਆ ਅਰਜੀ ਨੂੰ ਤਾਂ ਤੁਸੀਂ ਚੌਥੀ ਦੇਖ ਲਿਖ ਦਿਓ, ਜੇ ਪੰਜਵੀਂ ਹੈ ਤਾਂ ਪੰਜਵੀਂ ਲਿਖ ਦਿਓ। ਜੋ ਵੀ ਸ਼੍ਰੇਣੀ ਦੇ ਬੱਚੇ ਹੋ, ਉਹ ਲਿਖਣੀ ਹੈ। ਅਤੇ ਉਰੇ ਮਿਤੀ ਅਪ੍ਰੈਲ ਕੋਈ ਜ਼ਰੂਰੀ ਨਹੀਂ, ਜਿਹੜੀ ਮਿਤੀ ਨੂੰ ਤੁਸੀਂ ਛੁੱਟੀ ਲੈ ਰਹੇ ਹੋ, ਠੀਕ ਹੈ ਬੱਚੋ? ਇਹ ਤੁਹਾਡਾ ਲੈਸਨ ਜਿਹੜਾ ਹੈ ਕੰਪਲੀਟ ਹੋ ਗਿਆ। Okay, thank you.